ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਪੰਜਾਬ ਭਰ ਵਿੱਚ ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਗਏ, ਤਾਂ ਜੋ ਲੋਕਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਜਾ ਸਕੇ। ਇਸੇ ਦੇ ਚਲਦਿਆਂ ਪਿੰਡ ਪਾਂਸ਼ਟਾ ਵਿਖੇ ਵੀ ਆਪ ਦੀ ਸਰਕਾਰ ਆਪ ਦੇ ਦੁਆਰ ਬੈਨਰ ਹੇਠ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਕੈਂਪ ਲਗਾਇਆ ਗਿਆ। ਕੈਂਪ ਦੌਰਾਨ ਵੱਡੀ ਗਿਣਤੀ ਵਿੱਚ ਪਹੁੰਚ ਕੇ ਲੋਕਾਂ ਨੇ ਇਸ ਦਾ ਫਾਇਦਾ ਲਿਆ। ਗੱਲਬਾਤ ਕਰਦਿਆਂ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਆਪ ਦੀ ਸਰਕਾਰ ਪਹਿਲੀ ਅਜਿਹੀ ਸਰਕਾਰ ਹੈ ਜੋ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਆਪ ਅੱਗੇ ਆਈ ਹੈ।
ਜਿਹੜਾ ਸਲੋਗਨ ਹੈਗਾ, ਆਪਦੀ ਸਰਕਾਰ ਆਪਦੇ ਦਰਬਾਰ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਦੇ ਲੋਕਾਂ ਲਈ ਵੱਧ ਤੋਂ ਵੱਧ ਵਿਵਸਥਾ ਕਰਨ ਵਾਸਤੇ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਉਹਨਾਂ ਦੇ, ਜਿਸ ਤਰ੍ਹਾਂ ਸਰਕਾਰ ਵੋਟਾਂ ਮੰਗਣ ਜਾਂਦੀ ਹੈ, ਜਸਟ ਲਾਈਕ that ਇਹ ਕੰਮ ਵੀ ਅਸੀਂ ਜਿਹੜੇ ਆ ਉਹ ਉੱਥੇ ਜਾ ਕੇ ਕਰਵਾਈਏ, ਪਿੰਡਾਂ ਦੇ ਵਿੱਚ ਜਾ ਕੇ ਕਰਨਾ। ਕੱਲ੍ਹ ਤੋਂ ਸ਼ੁਰੂ ਹੋਏ ਨੇ, ਚਾਰ ਕੈਂਪ ਕੱਲ੍ਹ ਲੱਗੇ ਨੇ, ਚਾਰ ਕੈਂਪ ਡੇਲੀ ਜਿਹੜੇ ਪ੍ਰਪੋਜ਼ ਕੀਤੇ ਨੇ ਜੀ। ਔਰ ਸਾਰੇ ਦਫ਼ਤਰ ਸਰਕਾਰੀ ਜਿਹੜੇ ਨੇ ਉਹ ਹਰ ਪਿੰਡ ਦੇ ਵਿੱਚ ਆਪਣੀ ਆਪਣੀ ਡਿਊਟੀ ਦੇ ਮੁਤਾਬਕ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਐਸਡੀਐਮ ਤੋਂ ਲੈ ਕੇ ਸਾਰੇ ਤੋਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਡਿਪਾਰਟਮੈਂਟ ਜਿਹੜੇ ਗੌਰਮੈਂਟ ਨਾਲ ਅਟੈਚ ਹੈਗੇ ਨੇ ਜਾਂ ਜਿਨ੍ਹਾਂ ਦੀ ਡੀਲਿੰਗ ਪਬਲਿਕਸ ਦੇ ਨਾਲ ਹੈਗੀ ਹੈ, ਉਹ ਸਾਰੇ ਜਿਹੜੇ ਨੇ ਮੌਕੇ 'ਤੇ ਜਾ ਕੇ ਉੱਥੇ ਪਿੰਡਾਂ ਦੀਆਂ ਕੰਪਲੇਂਟ ਸੁਣਦੇ ਨੇ, ਕੰਮ ਕਰਦੇ ਨੇ। ਔਰ ਮੈਂ ਇਹ ਸਮਝਦਾ ਇਸ ਤੋਂ ਬੈਸਟ ਕੰਮ ਕਰਨ ਦਾ ਤਰੀਕਾ ਜਿਹੜਾ ਕਿਸੇ ਸਰਕਾਰ ਦਾ ਨਹੀਂ ਹੈ, ਨਾ ਹੋਏਗਾ। ਸੋ ਹੁਣ ਦੇਖੋ, ਅੱਜ ਇੱਥੇ ਪਾਂਸ਼ਟੇ ਆ, ਮੌਪੱਟੀ ਹੈ, ਸ਼ੇਖੂਪੁਰ ਹੈ, ਨਰੂੜ ਹੈ, ਇਹ ਸਾਰੇ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਬੁਲਾ ਕੇ ਲੋਕਾਂ ਨੂੰ ਪ੍ਰਚਾਰ, ਸਰਪੰਚ ਜਿਹੜੇ ਨੇ ਅਨਾਉਂਸਮੈਂਟ ਕਰਦੇ ਨੇ। ਅਨਾਉਂਸਮੈਂਟ ਕਰਨ ਤੋਂ ਬਾਅਦ ਜਿਹੜੇ ਹੈਗੇ ਆ ਉਹ ਸਾਰੇ ਕੰਮ ਜਿਹੜੇ ਆ ਉੱਥੇ ਮੌਕੇ 'ਤੇ ਸਰਟੀਫਿਕੇਟ। ਕੱਲ੍ਹ ਐਗਜ਼ਾਮਪਲ ਹੈ ਕਿ ਮੇਰੇ ਪਾਸ ਇੱਕ ਜਲੰਧਰ ਤੋਂ ਆਇਆ ਕੇਸ, ਜਿਹਨੇ ਉਹ ਸਰਟੀਫਿਕੇਟ ਬਣਾਉਣਾ ਸੀ, ਉਹ ਉੱਥੇ ਹੀ ਮੌਕੇ 'ਤੇ ਜਲੰਧਰ ਦਾ ਕੇਸ ਵੀ ਔਨਲਾਈਨ ਸਾਰੀ ਇਨਕੁਆਇਰੀ ਕਰਕੇ ਉਹਨੂੰ ਉੱਥੇ ਸਰਟੀਫਿਕੇਟ ਇਸ਼ੂ ਕਰ ਦਿੱਤਾ। ਤੇ ਮੋਗੇ ਦੀ ਗੱਲ ਹੈ, ਸ਼ਾਦੀ ਦੀ ਜਿਹੜੀ ਸੀ ਐਮ ਸਾਹਿਬ ਨੇ ਵੀ ਇੱਕ ਦੋ ਮਿੰਟ ਸਪੀਚ ਕਿਹਾ ਸੀ ਕਿ ਨਿਊ ਵੈਡਡਸ ਜਿਹੜੀ ਹੈਗੀ ਆ, ਕਪਲਸ ਹੈਗਾ, ਉਹਦਾ ਵੀ ਜਿਹੜਾ ਉਹ ਉਹਨਾਂ ਵਿਆਹ ਦਾ ਸਰਟੀਫਿਕੇਟ ਜਿਹੜਾ ਉਹਨਾਂ ਦਾ ਮੈਰਿਜ ਜਿਹੜਾ ਉਹ ਦੇ ਦਿੱਤਾ। ਤਾਂ ਮੈਂ ਸਮਝਦਾ ਕਿ ਇਸ ਤੋਂ best scheme, best is best is ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।
ਅੱਜ ਪਿੰਡ ਪਾਂਸ਼ਟਾ ਵਿਖੇ ਆਪ ਦੀ ਸਰਕਾਰ ਆਪਦੇ ਦੁਆਰ ਤਹਿਤ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਹੀ ਜਨਤਾ ਦਾ ਸਹਿਯੋਗ ਮਿਲਿਆ। ਜਨਤਾ ਨੇ ਆਪਣੇ ਕੰਮਕਾਰ ਕਰਾਏ ਆ। ਸਾਰੇ ਵਿਭਾਗ ਜਿਹੜੇ ਆ ਟਾਈਮ ਨਾਲ ਦਸ ਵਜੇ ਇੱਥੇ ਪਹੁੰਚ ਗਏ ਸੀ। ਸਾਰੇ ਲੋਕਾਂ ਦਾ ਕੰਮ ਚੱਲ ਰਿਹਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਲਲਿਤਾ ਸਕਰਾਨੀ ਜੀ, ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਅਸੀਂ ਉਹਨਾਂ ਦਾ ਬਹੁਤ ਬਹੁਤ ਪਹੁੰਚਣ ਦੇ ਧੰਨਵਾਦ ਕਰਦੇ ਹਾਂ ਔਰ ਕੈਂਪ ਬਹੁਤ ਸੁਚਾਰੂ ਢੰਗ ਨਾਲ ਚੱਲ ਰਿਹਾ ਹੈ।
ਕੈਂਪ ਦਾ ਲਾਭ ਲੈਣ ਆਏ ਲੋਕਾਂ ਨੇ ਵੀ ਇਸ ਦੌਰਾਨ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕੀਤਾ ਅਤੇ ਆਸ ਜਤਾਈ ਕਿ ਉਹਨਾਂ ਦੀਆਂ ਜੋ ਲੰਮੇ ਸਮੇਂ ਤੋਂ ਮੁਸ਼ਕਲਾਂ ਸਨ, ਉਹਨਾਂ ਦਾ ਜਲਦ ਹੀ ਨਿਪਟਾਰਾ ਹੋ ਜਾਵੇਗਾ।
ਜੀ ਭਾਜੀ, ਸਾਡਾ ਦਵਿੰਦਰ ਕੌਰ ਨਾਮ ਮੇਰਾ, ਪਿੰਡ ਪਾਂਸ਼ਟਾ।
ਜੀ। ਜੀ।
ਸਾਡੇ ਜਦੋਂ ਮਤਲਬ ਦੋ ਤਿੰਨ ਵਾਰੀ ਦਾਣੇ ਮਿਲਿਆ, ਨਹੀਂ ਮਿਲੇ, ਕਾਰਡ ਕੱਟ ਦਿੱਤਾ। ਅਸੀਂ ਗਰੀਬ ਬੰਦੇ ਆ, ਮਜ਼ਦੂਰ। ਸਾਡਾ ਇਦਾਂ ਪਤਾ ਨਹੀਂ ਕਿੱਦਾਂ ਮਤਲਬ ਵੀ ਮਹੱਲੇ 'ਚ ਕਿਸੇ ਨੇ ਵੀ ਕਿਸੇ ਨੇ ਕਟਵਾ ਦਿੱਤਾ ਕਾਰਡ। ਸਾਨੂੰ ਜਿੰਨੀ ਵੀ ਜਲਦੀ ਤੁਸੀਂ ਬਣਵਾ ਕੇ ਦੇਵੋ ਕਾਰਡ। ਫਗਵਾੜੇ ਤਿੰਨ ਚਾਰ ਵਾਰੀ ਮੈਂ ਗਈ, ਕਿਸੇ ਨੇ ਸੁਣੀ ਨਹੀਂ। ਹੁਣ ਵੀ ਇੱਥੇ ਮੈਂ ਕਾਗਜ਼ ਪੱਤਰ ਜਮ੍ਹਾਂ ਕਰਵਾਏ।
ਜੀ। ਤੇ ਫਗਵਾੜੇ ਕਿੰਨੀ ਵਾਰੀ ਗਏ ਤੁਸੀਂ?
ਮੈਂ ਤਿੰਨ ਚਾਰ ਵਾਰੀ ਗਈ।
ਉੱਥੇ ਫਾਰਮ ਜਮ੍ਹਾਂ ਕਰਾਏ ਸੀਗੇ ਜੀ?
ਹਾਂਜੀ, ਕਰਾਏ ਸੀਗੇ।
ਤੇ ਅੱਜ ਇੱਥੇ ਤੁਹਾਡੇ ਪਿੰਡ ਕੈਂਪ ਲੱਗਾ ਆ ਤੇ ਇਸ ਕੈਂਪ ਦੇ ਵਿੱਚ ਤੁਸੀਂ ਫਾਰਮ ਜਮ੍ਹਾਂ ਕਰਾਏ ਆ?
ਹਾਂਜੀ। ਹਾਂਜੀ, ਹੁਣ ਵੀ ਕਰਾਏ ਆ।
ਤੇ ਕੀ ਕੀ ਕਿਹਾ ਉਹਨਾਂ ਨੇ?
ਹਾਂਜੀ। ਹੁਣ ਇਹਨਾਂ ਨੇ ਵੀ ਜਮ੍ਹਾਂ ਕਰਵਾ ਲਿਆ, ਕੋਈ ਨਹੀਂ, ਬਣ ਜਾਣਗੇ ਕਾਰਡ ਤੁਹਾਡੇ।